ਜਿਹੜੀ ਕੋਟ ਤੋਂ ਲੈ ਕੇ ਮਾਲਪੁਰ ਰੋਡ ਜਾ ਰਿਹਾ ਆ। ਰਾਤੀ ਬਾਰਾਂ ਵਜੇ ਬਹੁਤ ਭਿਆਨਕ ਹਾਦਸਾ ਹੋਇਆ। ਇੱਕ ਥਾਰ ਗੱਡੀ ਦੇਖੋ, ਇਹਦਾ ਐਕਸੀਡੈਂਟ ਹੋਇਆ ਰਾਤੀ। ਫੋਰ ਬਾਏ ਫੋਰ ਥਾਰ ਵਾ, ਇੰਨੀ ਫਾਸਟ ਥਾਰ ਸੀ ਕਿ ਦੋਨੇ ਮੁੰਡੇ ਸੀਗੇ। ਇਹ ਗੱਡੀ ਮੁੱਖੋਂ ਮਜਾਰੇ ਦੱਸੀ ਜਾ ਰਹੀ ਆ। ਇਹ ਗੱਡੀ ਦਾ ਬਹੁਤ ਭਿਆਨਕ ਹਾਦਸਾ ਹੋਇਆ ਤੇ ਇਹਦਾ ਐਕਸੀਡੈਂਟ ਹੋਇਆ ਗੱਡੀ ਦਾ। ਦੇਖੋ ਗੱਡੀ ਦੀ ਹਾਲਤ ਦੇਖੋ ਮੇਰੇ ਵੀਰੋ, ਧਿਆਨ ਨਾਲ ਗੱਡੀ ਚਲਾਇਆ ਕਰੋ, ਹੌਲੀ ਚਲਾਇਆ ਕਰੋ। ਦੋਨਾਂ ਨੌਜਵਾਨਾਂ ਦੀ ਇਸ ਵੇਲੇ ਡੈਥ ਹੋ ਚੁੱਕੀ ਹੈ। ਗੱਡੀ ਇੱਧਰ ਵੱਜੀ ਦੇਖੋ, ਸ਼ੋਕਰ ਇੱਥੇ ਗੱਡੀ ਦੇ ਡਿੱਗੇ ਉਹ ਆ। ਟਾਇਰ ਦੇਖੋ ਕਿੱਥੇ ਡਿੱਗਿਆ ਜਾ ਕੇ। ਆ ਗੱਡੀ ਨੇ ਕੰਧ ਪਾੜ ਦਿੱਤੀ, ਕੰਧ ਵਿੱਚ ਗੱਡੀ ਵੱਜੀ ਤੇ ਉਹ ਕੰਧ ਪਾੜ ਗਈ ਸਾਰੀ। ਬਹੁਤ ਭਿਆਨਕ ਹਾਦਸਾ ਹੋਇਆ ਜੀ। ਮੇਰੇ ਭਰਾਵੋ, ਧਿਆਨ ਨਾਲ ਚਲਾਇਆ ਕਰੋ। ਜ਼ਿੰਦਗੀ ਬਹੁਤ ਜ਼ਿੰਦਗੀ ਮਸੀਂ ਮਿਲਦੀ ਆ, ਰੱਬ ਇੱਕੋ ਵਾਰ ਮੌਕਾ ਦਿੰਦਾ ਜ਼ਿੰਦਗੀ ਨੂੰ। ਗੱਡੀ ਦਾ ਹਾਲ ਦੇਖੋ।